ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਫਰੀਦ ਦੀ ਨਾਮ ਲੇਵਾ ਸੰਗਤ ਜਿੱਥੇ ਵੀ ਕਿਤੇ ਬੈਠੀ ਹੈ, ਉਹਨਾਂ ਨੂੰ ਆ ਰਹੇ 23 ਸਤੰਬਰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਮਹਾਨ ਸੂਫੀ ਫਕੀਰ ਬਾਬਾ ਸ਼ੇਖ ਫਰੀਦ ਜੀ 1215 ਚ ਫਰੀਦਕੋਟ ਉਹਨਾਂ ਨੇ ਆਪਦੇ ਚਰਨ ਪਾਏ ਸੀ ਇਸ ਪਵਿੱਤਰ ਧਰਤੀ ਤੇ। ਤੇ ਹੁਣ ਸੇਖੋਂ ਸਾਹਿਬ ਜਿਹੜੇ ਸਾਡੇ ਜਿਹੜੇ ਫਾਊਂਡਰ ਚੇਅਰਮੈਨ ਸੀ, ਸੰਸਥਾਪਕ ਸੀਗੇ, ਉਹਨਾਂ ਨੇ 1969 ਚ ਇਹਦਾ ਜਿਹੜਾ ਇਸ ਸਥਾਨ ਦਾ ਸੇਵਾ ਸੰਭਾਲੀ ਸੀ ਤੇ 54 ਸਾਲ ਸੇਵਾ ਕਰਕੇ 10 ਦਸੰਬਰ 1923 ਨੂੰ ਉਹਨਾਂ ਦਾ ਦੇਹਾਂਤ ਹੋਇਆ। ਔਰ ਉਹਨਾਂ ਨੇ ਐਡੀ ਵੱਡੀ ਲੰਮੀ ਸੇਵਾ ਕੀਤੀ, ਕਿਉਂਕਿ ਅੱਗੇ ਵੀ ਮੈਂ ਕਹਿਣਾ ਹੁੰਦਾ, ਜਿਹੜੀ ਮਹਾਨਤਾ ਹੈ ਨਾ, ਉਹ ਦਿਨਾਂ ਮਹੀਨਿਆਂ 'ਚ, ਸਾਲਾਂ 'ਚ ਨਹੀਂ ਮਾਪੀ ਜਾਂਦੀ, ਉਹ ਸਦੀਆਂ 'ਚ ਮਾਪੀ ਜਾਂਦੀ ਹੈ। ਅੱਧੀ ਸਦੀ ਤੋਂ ਉੱਪਰ 4 ਸਾਲ ਕੋਈ ਛੋਟੀ ਗੱਲ ਨਹੀਂ। ਇੱਕ ਬੰਦੇ ਨੇ ਮੁੱਖ ਸੇਵਾਦਾਰ ਦੇ ਤੌਰ ਤੇ ਐਡੀ ਵੱਡੀ ਸੇਵਾ ਕੀਤੀ ਔਰ ਇੰਨੀਆਂ ਇੰਸਟੀਟਿਊਸ਼ਨ ਮਤਲਬ ਦਿੱਤੀਆਂ, ਜਿੱਥੇ ਇੱਟ ਰੱਖ ਤੀ ਸੰਸਥਾ ਬਣ ਗਈ। ਤੇ ਇਹ ਉਹਨਾਂ ਦੇ ਦੇਹਾਂਤ ਤੋਂ ਬਾਅਦ ਦੂਜਾ ਆਗਮਨ ਪੁਰਬ ਹੈ, ਜਿਹੜਾ ਆਪਾਂ ਹਰ ਸਾਲ ਦੀ ਤਰ੍ਹਾਂ 19 ਤਰੀਕ ਤੋਂ ਲੈ ਕੇ 23 ਤਰੀਕ ਤੱਕ ਸਾਰੇ ਬਾਬਾ ਫਰੀਦ ਦੀ ਨਾਮ ਲੇਵਾ ਸੰਗਤ ਇਸ ਇਲਾਕੇ ਦੀ, ਇਸ ਜ਼ਿਲ੍ਹੇ ਦੀ, ਦੂਰੋਂ ਦੂਰੋਂ ਲੋਕ ਇੱਥੇ ਆਉਣਗੇ, ਉਹ ਆਪਾਂ ਮਨਾਉਣ ਜਾ ਰਹੇ ਹਾਂ। 19 ਤਰੀਕ ਨੂੰ ਸੁਬਹ ਟਿੱਲਾ ਬਾਬਾ ਫਰੀਦ ਵਿਖੇ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪੈਣਗੇ। ਉਪਰੰਤ ਇੱਥੋਂ ਦੇ ਮਾਨਯੋਗ ਡਿਪਟੀ ਕਮਿਸ਼ਨਰ ਉੱਥੇ ਆ ਕੇ ਸੰਗਤਾਂ ਨੂੰ ਸੰਬੋਧਨ ਕਰਨਗੇ ਔਰ ਇੱਕ ਰਸਮੀ ਜਿਹੜੀ ਸ਼ੁਰੂਆਤ, ਰਵਾਇਤ ਹੈ ਜਿਹੜੀ, ਉਹ ਮੇਲੇ ਦੀ ਸ਼ੁਰੂਆਤ ਕਰਾਉਣਗੇ। ਤੇ ਹੁਣ ਅਸੀਂ ਜਿਹੜਾ ਦਿੰਨੇ ਆਂ, ਇੱਕ ਤਾਂ ਅਵਾਰਡ ਉਹੀ ਪੁਰਾਣਾ ਸਮਾਜ ਸੇਵੀ ਅਵਾਰਡ ਜਿਹੜਾ ਦਿੰਨੇ ਆਂ। ਪਹਿਲਾਂ ਉਹ ਭਗਤ ਪੂਰਨ ਸਿੰਘ ਜੀ ਦੇ ਨਾਂ ਤੇ ਸੀ, ਪਰ ਜਦੋਂ ਅਸੀਂ ਬਾਬਾ ਫਰੀਦ ਇਮਾਨਦਾਰੀ ਅਵਾਰਡ ਬੰਦ ਕਰ ਦਿੱਤਾ ਤੇ ਉਹਦਾ ਨਾਂ ਅਸੀਂ ਬਾਬਾ ਫਰੀਦ ਸਮਾਜ ਸੇਵੀ ਅਵਾਰਡ ਰੱਖ ਦਿੱਤਾ, ਜਿਹਦੇ 'ਚ 1 ਲੱਖ ਰੁਪਈਆ ਰਾਸ਼ੀ ਹੁੰਦੀ ਹੈ। ਉਹਦੇ ਵਾਸਤੇ ਅਸੀਂ 10 ਸਤੰਬਰ ਤੱਕ ਅਰਜ਼ੀਆਂ ਮੰਗੀਆਂ। ਅਰਜ਼ੀਆਂ ਇੱਥੇ ਬਾਬਾ ਫਰੀਦ ਪਬਲਿਕ ਸਕੂਲ ਹਰਿੰਦਰਾ ਨਗਰ ਚੇਅਰਮੈਨ ਸਾਹਿਬ ਦੇ ਦਫ਼ਤਰ 'ਚ, ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਕੋਈ ਭਾਵੇਂ ਉਹ ਸੰਸਥਾਵਾਂ, ਭਾਵੇਂ ਨਿੱਜੀ ਰੂਪ 'ਚ ਹੈ, ਉਹ ਇੱਥੇ ਉਹ ਪਹੁੰਚਾ ਸਕਦੇ ਆ ਆਪਦਾ ਪੂਰਾ ਵੇਰਵਾ, ਬਾਇਓਡਾਟਾ, ਜੋ ਉਹਨਾਂ ਨੇ ਕੰਮ ਕੀਤਾ, ਪਰ ਨਾਲ ਕੋਈ ਦੋ ਬੰਦੇ ਉਹਨਾਂ ਦੀ ਦੂਜਾ ਰਿਕਮੈਂਡੇਸ਼ਨ ਕਰਨ। ਦੂਜਾ ਅਵਾਰਡ ਜਿਹੜਾ ਅਸੀਂ ਪਿਛਲੇ ਸਾਲ ਹੀ ਸ਼ੁਰੂ ਕੀਤਾ ਹੈ, ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਯਾਦਗਾਰੀ ਅਵਾਰਡ, ਉਹਦੀ ਰਕਮ 50,000 ਹੈ। ਤੇ ਉਹਦੇ ਵਾਸਤੇ ਜਿਹੜੇ ਉਹ ਅਸੀਂ ਕੋਈ ਸਾਹਿਤ ਕਿਸੇ ਨੇ ਨਾਮਨਾ ਖੱਟਿਆ ਹੋਵੇ, ਕਿਸੇ ਨੇ ਕਲਾ 'ਚ ਖੱਟਿਆ ਹੋਵੇ, ਕਿਸੇ ਨੇ ਕੋਈ ਵਿੱਦਿਆ 'ਚ ਬਹੁਤ ਇਲਾਕੇ ਦਾ, ਪੰਜਾਬ ਦਾ ਨਾਂ ਰੋਸ਼ਨ ਕੀਤਾ ਹੋਵੇ, ਇਹ ਖੇਡਾਂ 'ਚ ਕੀਤਾ ਹੋਵੇ, ਇਹਦੀ ਸਾਰੀ ਦੋਨਾਂ ਅਵਾਰਡਾਂ ਦੀ ਜੁਰਿਡਿਕਸ਼ਨ ਪੰਜਾਬ ਹੈ।
ਤੇ ਉਹਦੇ ਵਾਸਤੇ ਵੀ ਇਹੀ ਸ਼ਰਤਾਂ ਕਿ ਉਹ ਆਪਦੇ ਵੇਰਵੇ ਸਹਿਤ ਕਿਸੇ ਦੋ ਬੰਦਿਆਂ ਤੋਂ ਰਿਕਮੈਂਡੇਸ਼ਨ ਨਾਲ ਆਪਦੀ ਅਰਜ਼ੀ ਭੇਜ ਸਕਦਾ। ਫਿਰ ਸਾਡੀ ਸਮੁੱਚੀ ਕਮੇਟੀ ਪਹਿਲਾਂ ਉਹਨੂੰ ਸ਼ਾਰਟ ਲਿਸਟ ਕਰਦੀ ਹੈ। ਸ਼ਾਰਟ ਲਿਸਟ ਕਰਨ ਤੋਂ ਅਸੀਂ ਬਹੁਤ ਬਰੀਕੀ ਨਾਲ ਆਪ ਛਾਣਬੀਣ ਕਰਕੇ ਆਪਦੇ ਹਰ ਸੋਰਸ ਤੋਂ ਜਿੰਨਾ ਅਸੀਂ ਕਰ ਸਕਦੇ ਹਾਂ ਮੈਕਸੀਮਮ ਉਹਦੀ ਖੋਜਬੀਨ ਕਰਨ ਤੋਂ ਬਾਅਦ ਅਸੀਂ ਉਹ ਅਵਾਰਡ ਦੇਣ ਦਾ ਉਹਨਾਂ ਦੇ ਨਾਂ ਅਨਾਉਂਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।